ਮੇਰਾ ਨਾਮ ਬਲਜਿੰਦਰ ਸਿੰਘ ਤੁਹਾਡੇ ਬੇਟ ਦਾ ਕੀ ਨਾਮ ਉਹਦਾ ਨਾਮ ਅਮਰਪਾਲ ਹੈ ਅਮਰਪਾਲ ਦੇ ਬਾਦਰ ਲੱਗ ਹਾਂਜੀ ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ ਉਹਨਾਂ ਬਾਰੇ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ ਇਲਜ਼ਾਮ ਲੱਗੇ ਆ ਮੈਂ ਤਾਂ ਮੀਡੀਆ ਚ ਹੀ ਦੇਖਿਆ ਜੀ ਕੀ ਜੀ ਕੀ ਉਹਨਾਂ ਨੇ ਕਤਲ ਕੀਤਾ ਜਾਂ ਨਹੀਂ ਕੀਤਾ ਇਸ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਅੱਛਾ ਲਾਸਟ ਟਾਈਮ ਕਦੋਂ ਤੁਹਾਡੀ ਤਾਂ ਗੱਲਬਾਤ ਹੁੰਦੀ ਹੈ ਅਮਰਪਾਲ ਨਾਲ 31 ਤਰੀਕ ਨੂੰ ਜੀ ਫਿਰ ਪਹਿਲੀ ਤਰੀਕ ਨੂੰ ਘਰ ਹੋ ਗਏ ਆ 31 ਤਰੀਕ ਨੂੰ ਘਰੇ ਸੀਗਾ ਪਹਿਲੀ 3 ਕੋ ਮੈਂ ਕੰਮ ਦੇ ਚ ਲੈ ਗਿਆ ਤੇ ਮੇਰੇ ਬਾਬਰੋਂ ਚਲੇ ਗਿਆ ਤੇ ਦੁਬਾਰਾ ਤੁਹਾਡੇ ਧਿਆਨ ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਕਿ ਕੰਚਲ ਕੁਮਾਰੀ ਨਾਲ ਕੋਈ ਗਲਤ ਬਾਤ ਹੋਈ ਹੈ ਨਹੀਂ ਜੀ ਮੈਂ ਮੈਨੋਂ ਨਹੀਂ ਇਸ ਗਾਰ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ ਕੀ ਨਹੀਂ ਚੱਲਦਾ ਸੀ ਕੀ ਸੀਗੀ ਗਲਤ ਬਾਤ ਕਿ ਕੋਈ ਨਹੀਂ ਸੀ ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ ਨਹੀਂ ਜੀ ਮੈਂ ਇਸ ਹੋਣ ਵਾਲੇ ਮਸਲੇ ਤੋਂ ਮੈਨੂੰ ਕੋਈ ਪਤਾ ਨਹੀਂਗਾ ਪਹਿਲੀ ਵਾਰੀ ਹੋਈ ਸੀ ਗੱਲ ਦੀ ਉਹ ਕੁੜੀ ਘਰੇ ਆਈ ਸੀ ਪਤਾ ਨਹੀਂ ਉਹ ਮਾਦੀ ਮੋਦੀ ਮੰਗ ਕੇ ਗਈ ਇਹ ਨਹੀਂ ਪੈਸੇ ਉਸੇ ਦਿੱਤੇ ਸੀ ਉਹਨੂੰ ਤੇ ਉਦੋਂ ਪਤਾ ਨਹੀਂ ਬੰਦ ਬੰਦ ਇਹ ਕਰਕੇ ਸੀ ਆਦਾ ਸਿਸਟਮ ਤੇ ਉਸ ਤੋਂ ਬਾਅਦ ਆਈ ਕੁੜੀ ਸੀ ਇਹ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਮਗਲਾ ਆਈ ਸੀ ਜਿਹੜੀ ਜਿਹੜੀ ਹਾਂ ਮਾਦੀ ਮੰਗ ਕੇ ਗਈ ਸੀ ਹੋਰ ਹੋ ਸਕਦਾ ਕੌਣ ਸੀ ਉਹ ਜਿਹੜੇ ਹਰਾਸਤ ਚ ਲਿੱਤੇ ਨੇਗੇ ਇਹ ਕਦੀ ਆਏ ਨਹੀਂ ਤੁਹਾਡੇ ਘਰੇ ਇਹ ਜੀ ਪਿੰਡੋਂ ਹੀ ਆ ਮੁੰਡਾ ਹੁਣ ਗੁਆੜ ਮੱਥੇ ਆ ਕਈ ਵਾਰ ਆ ਵੀ ਜਾਂਦਾ ਸੀਗਾ ਤੇ ਦੂਜਾ ਮੁੰਡਾ ਤਾਂ ਉਹ ਹਰੀਆਂ ਦਾ ਨੇ ਮੈਂ ਕਿਹੜੇ ਮਿਲਣਾ ਆਉਂਦੇ ਨੇ ਪਾਲ ਨੂੰ ਨਹੀਂ ਨਹੀਂ ਮੈਂ ਤਾਂ ਤੇਰੇ ਘਰੇ ਨਹੀਂ ਆਉਂਦਾ ਜੀ ਮੈਂ ਤਾਂ ਰਾਤ ਨੂੰ ਜਾਣਾ ਨੇਰੇ ਹੋਏ ਅੱਛਾ ਤੁਸੀਂ ਕਹਿੰਦਾ ਚਾਹੋ ਸੁਭਾਅ ਕਾਫੀ ਇਲਜ਼ਾਮ ਲਾ ਰਹੇ ਨੇ ਕਿ ਗੰਬੀਰ ਤੁਹਾਡੇ ਬੇਟੇ ਸਾਡਾ ਬੇਟਾ ਇਹੋ ਜਿਹਾ ਲਿਆਮਾ ਵਾਲਾ ਹੈ ਨਹੀਂ ਸਹੀ ਸੀ ਹਾਂ ਬਿਲਕੁਲ ਜਿ ਤੁਸੀਂ ਕੀ ਕੰਮ ਕਰਦੇ ਹੋ ਮੈਂ ਰਾਜਮਸਤਰੀ ਮਿਸਤਰੀ ਕੰਮ ਕਰਦਾ ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲ ਆਏ ਸੀ ਇਹ ਕਰਨਗੇ ਭਾਈ ਤੁਹਾਨੂੰ ਸਾਫ ਦੋ ਹਾਂ ਜੀ ਸਾਰਾ ਸਭ ਕੁਲੇ ਆਇਆ ਸੀ ਕੱਢ ਦੇ ਅੱਛੇ ਕਿ ਦੱਸੋ ਤੁਹਾਡਾ ਬੇਟਾ ਕਦੀ ਵਿਦੇਸ਼ ਚ ਗਿਆ ਸੀ ਤੇ ਤੋਂ ਇਸ ਤੋਂ ਪਹਿਲਾਂ ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ ਕਿੱਥੇ ਗਿਆ ਸੀ ਪਤਾ ਨਹੀਂ ਮੈਂ ਸ਼ਾਇਦ ਮਲੇਸ਼ੀਆ ਜਾਂਦਾ ਸੀ ਗਿਆ ਸੀਗਾ ਕਾਫੀ ਚਿਰ ਪਹਿਲਾਂ ਬੜਾ ਧੱਕੇ ਧੱਕੇ ਖਾ ਕੇ ਰਲ-ਕੁਲ ਕੇ ਆ ਗਿਆ ਸੀ ਥੋੜਾ ਜਿਹਾ ਰੋਜ਼ਗਾਰ ਵਾਸਤੇ ਗਿਆ ਸੀ ਨਾ ਆ ਗਿਆ ਸੀ ਉਹ ਹਾਂ ਉਹ ਤਾਂ ਬਾਣੇ ਦੇ ਵਿੱਚ ਸੀ ਕਿ ਉਹ ਤੋਂ ਦਮਾਲਾ ਸੇ ਆ ਗਿਆ ਹਾਂ ਜੀ ਬਾਣੇ ਜੀ ਸੀ ਬਾਣੇ ਚ ਤਾਂ ਬਹੁਤ ਸ਼ੁਰੂ ਤੋਂ ਆਈ ਟਿੱਕਾ ਹੁੰਦਾ ਹੀ ਤੇ ਉਹ ਕਿਸੇ ਜਿਹੜਾ ਏਜੰਟ ਹੁੰਦਾ ਉਹਨੇ ਭੇਜਾਇਆ ਪਾਰਕਾਂ ਵਾਸਤੇ ਪਰ ਉੱਥੇ ਕੋਈ ਹੋਰ ਸੀਗਾ ਕੋਈ ਮੱਛੀ ਮੱਛੀ ਦਾ ਕੰਮ ਕੋਈ ਉਹ ਕਰਦਾ ਨਹੀਂ ਸੀ ਕਰਵਾਣੀ ਨਾ ਚੜਿਆ ਹਾਂਜੀ ਹਾਂਜੀ ਕਿਉਂ ਗੁਰੂ ਕਾਸੀ ਜੀ ਮੇਰਾ ਨਾਮ ਬਲੇਜੰਦਰ ਸਿੰਘ ਤੁਹਾਡੇ ਬੇਟ ਦਾ ਕੀ ਨਾਮ ਉਹਦਾ ਨਾਮ ਅਮਰਪਾਲ ਹੈ ਅਮਰਪਾਲ ਦੇ ਫਾਦਰ ਲੱਗਦੇ ਹਾਂਜੀ ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ ਉਹਨਾਂ ਬਾਰੇ ਹੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ ਇਲਜ਼ਾਮ ਲੱਗੇ ਆ ਮੈਂ ਤਾਂ ਮੀਡੀਆ ਚ ਹੀ ਦੇਖਿਆ ਜੀ ਕੀ ਜੀ ਕਿ ਉਹਨਾਂ ਨੇ ਕਤਲ ਕੀਤਾ ਜਾਂ ਨਹੀਂ ਕੀਤਾ ਇਸ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਅੱਛਾ ਲਾਸਟ ਟਾਈਮ ਕਦੋਂ ਤੁਹਾਡੀ ਤਾਂ ਗੱਲਬਾਤ ਹੁੰਦੀ ਹੈ

ਇਹ ਪਹਿਲਾਂ ਅੱਤਵਰੀ ਹੋਈ ਸੀ ਗੱਲ ਵੀ ਉਹ ਕੁੜੀ ਘਰੇ ਆਈ ਸੀ ਪਤਾ ਨਹੀਂ ਉਹ ਮਾਦੀ ਮੋਦੀ ਮੰਗ ਕੇ ਗਈ ਸੀ ਯਾਨੀ ਪੈਸੇ ਉਸੇ ਦਿੱਤੇ ਸੀ ਉਹਨੂੰ ਤੇ ਉਹਦੋਂ ਪਤਾ ਨਹੀਂ ਬੰਦਪੁਰ ਦੇ ਘਰ ਕੀ ਸੀ ਆਦਾ ਸਿਸਟਮ ਤੇ ਉਸ ਤੋਂ ਬਾਅਦ ਆਈ ਕੁੜੀ ਸੀ ਇਹ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਮਗਲਾ ਆਈ ਸੀ ਜਿਹੜੀ ਜਿਹੜੀ ਹਾਂ ਮਾਦੀ ਮੰਗ ਕੇ ਗਈ ਸੀ ਹੋਰ ਹੋ ਸਕਦਾ ਕੌਣ ਸੀ ਉਹ ਜਿਹੜੇ ਹਰਾਸਤ ਚ ਲਿੱਤੇ ਨੇਗੇ ਇਹ ਕਦੀ ਆਏ ਨਹੀਂ ਤੁਹਾਡੇ ਘਰੇ ਇਹ ਜੀ ਪਿੰਡੋਂ ਹੀ ਆ ਮੁੰਡਾ ਹੁਣ ਗੁਆੜ ਮੱਥੇ ਆ ਕਈ ਵਾਰੀ ਆ ਵੀ ਜਾਂਦਾ ਸੀਗਾ ਹੂੰ ਤੇ ਦੂਜਾ ਮੁੰਡਾ ਤਾਂ ਉਹ ਹਰੀਆਂ ਦਾ ਉਹ ਨਹੀਂ ਮੈਂ ਨਹੀਂ ਘਰੇ ਮਿਲਣਾ ਹੁੰਦਾ ਨਹੀਂ ਮੈਂ ਤਾਂ ਤੇਰੇ ਘਰੇ ਨਹੀਂ ਹੁੰਦਾ ਜੀ ਮੈਂ ਤਾਂ ਰਾਤ ਨੂੰ ਜਾਣਾ ਨੇਰੇ ਹੋਏ ਅੱਛਾ ਤੁਸੀਂ ਕਹਿੰਦਾ ਸਵੇਰ ਕਾਫੀ ਇਲਜ਼ਾਮ ਲਾ ਰਹੇ ਨੇ ਕਿ ਗੰਬੀਰ ਤੁਹਾਡੇ ਬੇਟੇ ਸਾਡਾ ਬੇਟਾ ਇਹੋ ਜਿਹਾ ਲਿਆਮਾ ਵਾਲਾ ਹੈ ਨਹੀਂ ਸਹੀ ਸੀ ਹਾਂ ਬਿਲਕੁਲ ਤੁਸੀਂ ਕੀ ਕੰਮ ਕਰਦੇ ਹੋ ਮੈਂ ਰਾਜਮਸਤਰੀ ਮਿਸਤਰੀ ਕੰਮ ਕਰਦਾ ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲ ਆਏ ਸੀ ਇਹ ਕਰਨਗੇ ਭਾਈ ਤੁਹਾਨੂੰ ਸਾਫ ਦੋ ਹਾਂ ਜੀ ਸਾਰਾ ਸਭ ਕੁਲੇ ਆਇਆ ਸੀ ਕੰਮ ਦੇ ਅੱਛੇ ਕਿ ਦੱਸੋ ਤੁਹਾਡਾ ਬੇਟਾ ਕਦੀ ਵਿਦੇਸ਼ ਚ ਗਿਆ ਸੀ ਤੇ ਤੋਂ ਇਸ ਤੋਂ ਪਹਿਲਾਂ ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ ਕਿੱਥੇ ਗਿਆ ਸੀ ਪਤਾ ਨਹੀਂ ਮੈਂ ਸ਼ਾਇਦ ਮਲੇਸ਼ੀਆ ਜਾਂਦਾ ਸੀ ਗਿਆ ਸੀਗਾ ਕਾਫੀ ਚਿਰ ਪਹਿਲਾਂ ਬੜਾ ਧੱਕੇ ਧੱਕੇ ਖਾ ਕੇ ਰਲ-ਕੁਲ ਕੇ ਆ ਗਿਆ ਸੀ ਥੋੜਾ ਜਿਹਾ ਰੋਜ਼ਗਾਰ ਵਾਸਤੇ ਗਿਆ ਸੀ ਹਾਂ ਕੋਈ ਆ ਗਿਆ ਸੀ ਉਹ ਹਾਂ ਉਹ ਤਾਂ ਬਾਣੇ ਦੇ ਵਿੱਚ ਸੀ ਕਿ ਉਹ ਤੋਂ ਦਮਾਲਾ ਸੇ ਆ ਗਿਆ ਹਾਂ ਜੀ ਬਾਣੇ ਜੀ ਸੀ ਬਾਣੇ ਚ ਤਾਂ ਬਹੁਤ ਸ਼ੁਰੂ ਤੋਂ ਆਈ ਟਿੱਕਾ ਹੁੰਦਾ ਹੀ ਤੇ ਉਹ ਕਿਸੇ ਜਿਹੜਾ ਏਜੰਟ ਹੁੰਦਾ ਉਹਨੇ ਭੇਜਾਇਆ ਪਾਰਕਾਂ ਵਾਸਤੇ ਪਰ ਉੱਥੇ ਕੋਈ ਹੋਰ ਸੀਗਾ ਕੋਈ ਮੱਛੀ ਮੱਛੀ ਦਾ ਕੰਮ ਕੋਈ ਹੈ ਉਹ ਕਰਦਾ ਨਹੀਂ ਸੀ ਕਰਵਾਣੀ ਪੜਿਆ ਹਾਂਜੀ ਹਾਂਜੀ ਕਿਉਂ ਗੁਰੂ ਕਾ ਮੱਛੀ